ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਢਾਈ ਸੌ ਗਜ ਹੈ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਹੈ। ਫਰੰਟ ਤੇ ਲੋਹੇ ਦਾ ਵੱਡਾ ਗੇਟ ਲੱਗਾ ਹੋਇਆ। ਕਾਰ ਗੱਡੀ ਸਿੱਧੀ ਅੰਦਰ ਜਾਂਦੀ ਹੈ ਜੀ। ਐਂਟਰੀ ਤੇ ਖੁੱਲ੍ਹਾ ਡੁੱਲਾ ਵਿਹੜਾ ਬਣਿਆ ਹੋਇਆ ਜੀ। ਵਿਹੜੇ ਵਿੱਚ ਇੱਕ ਸਾਈਡ ਤੇ ਅੱਧੀ ਕੱਚੀ ਜਗ੍ਹਾ ਰੱਖੀ ਹੋਈ ਹੈ, ਅੱਧੀ ਪੱਕੀ ਜਗ੍ਹਾ ਬਣਾਈ ਹੋਈ ਹੈ। ਆਹ ਦੇਖੋ ਜੀ, ਅੰਦਰਲੇ ਪਾਸੇ ਦੀ ਫਰੰਟ ਹੈ। ਘਰ ਵਿੱਚ ਦੋ ਵੱਡੇ ਕਮਰੇ, ਇੱਕ ਡਰਾਇੰਗ ਰੂਮ, ਇੱਕ ਲੋਬੀ ਏਰੀਆ, ਕਿਚਨ, ਦੋ ਵਾਸ਼ਰੂਮ ਬਣੇ ਹੋਏ ਨੇ। ਤੁਹਾਨੂੰ ਵਾਰੀ-ਵਾਰੀ ਸਾਰਾ ਕੁਝ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਤੁਹਾਨੂੰ ਪਹਿਲਾਂ ਐਂਟਰੀ ਕਰਵਾ ਦਿੰਦੇ ਡਰਾਇੰਗ ਰੂਮ ਵਿੱਚੋਂ। ਮਾਲਕਾਂ ਦਾ ਨੰਬਰ ਵੀ ਨੋਟ ਕਰ ਲਓ। ਮਾਲਕਾਂ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਇੱਕ ਉੱਨੀ ਤਿੰਨ ਸੌ ਛਿਆਲੀ। ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਪੁੱਛਣਾ ਹੋਵੇ ਘਰ ਬਾਰੇ ਤਾਂ ਮਾਲਕਾਂ ਨੂੰ ਪੁੱਛ ਸਕਦੇ ਹੋ। ਆਹ ਜੀ ਡਰਾਇੰਗ ਰੂਮ ਬਣਿਆ ਹੋਇਆ। ਡਰਾਇੰਗ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਬਾਕੀ ਤੁਸੀਂ ਦੇਖ ਸਕਦੇ ਹੋ, ਸਾਰੇ ਘਰ ਵਿੱਚ ਪੱਥਰ ਲੱਗਾ ਹੋਇਆ, ਦਰਵਾਜ਼ਿਆਂ ਦਾ ਕੰਮ ਸਾਰਾ ਹੋਇਆ ਹੈ ਜੀ। ਆਹ ਜੀ ਕਿਚਨ ਬਣਾਈ ਹੋਈ ਹੈ। ਕਿਚਨ ਵਿੱਚ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਸ਼ੈਲਫ ਪਈ ਹੋਈ ਹੈ। ਸ਼ੈਲਫ ਦੇ ਨਿਚਲੇ ਪਾਸੇ ਖਾਨੇ ਬਣਾਏ ਹੋਏ ਨੇ ਤੇ ਇੱਧਰ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਸਾਰੀ ਟਾਇਲ ਛੱਤ ਤੱਕ ਲੱਗੀ ਹੋਈ ਹੈ ਤੇ ਇੱਕ ਸਾਈਡ ਤੇ ਸਟੋਰ ਰੂਮ ਵੀ ਬਣਾਇਆ ਹੋਇਆ ਜੀ ਇਹਨਾਂ ਨੇ। ਤੁਹਾਨੂੰ ਕਮਰਾ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਕਮਰਾ ਬਣਿਆ ਹੋਇਆ। ਕਮਰੇ ਦੀ ਬੈਕ ਸਾਈਡ ਤੇ ਵਾਸ਼ਿੰਗ ਏਰੀਆ ਬਣਾਇਆ ਹੋਇਆ ਜੀ। ਘਰ ਦਾ ਤੁਹਾਨੂੰ ਐਡਰੈਸ ਵੀ ਦੱਸ ਦਿੰਨੇ ਆ ਜੀ। ਆਹ ਦੇਖੋ ਜੀ, ਆਹ ਦੂਜਾ ਕਮਰਾ ਹੈ ਤੇ ਇੱਕ ਪਾਸੇ ਖਿੜਕੀ ਲੱਗੀ ਹੋਈ ਹੈ ਬੈਕ ਸਾਈਡ ਤੋਂ ਜਿਹੜੀ ਵੈਂਟੀਲੇਸ਼ਨ ਵਾਸਤੇ। ਕਮਰਾ ਵੀ ਖੁੱਲ੍ਹਾ ਡੁੱਲਾ ਬਣਿਆ ਹੈ ਜੀ। ਇਹ ਘਰ ਜੀ ਲੁਧਿਆਣੇ ਵਿੱਚ ਬਣਿਆ ਹੋਇਆ। ਲੁਧਿਆਣੇ ਵਿੱਚ ਜੀ ਐਨ ਈ ਕਾਲਜ ਦੀ ਬੈਕ ਸਾਈਡ ਤੇ ਈਸ਼ਰ ਨਗਰ ਇਲਾਕਾ ਪੈਂਦਾ, ਉੱਥੇ ਇਹ ਘਰ ਬਣਿਆ ਹੈ ਜੀ। ਬਾਕੀ ਤੁਹਾਨੂੰ ਕਿਹੜੇ ਸ਼ਹਿਰ ਜਾਂ ਕਿਹੜੇ ਏਰੀਏ ਵਿੱਚ ਘਰ ਜਾਂ ਪ੍ਰਾਪਰਟੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ ਪੂਰੀ। ਆਪਣੀ ਕਿਸੇ ਵੀ ਤਰ੍ਹਾਂ ਦੀ ਵਿਕਾਊ ਪ੍ਰਾਪਰਟੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।